ਦੇਖੋ ਜੀ, ਤਿੰਨ ਬੰਦੇ ਲੱਗ ਰਹੇ ਆ ਟਾਇਰ ਪੱਟਣ ਵਾਸਤੇ। ਆ ਬੰਦੇ ਬਾਹਰੋਂ ਮੰਗਾਏ ਆ। ਤੀਜਾ ਵੀ ਲੱਗ ਸਕਦਾ, ਤੀਜਾ ਲਾਉਣ ਦਾ ਕੋਈ ਫਾਇਦਾ ਨਹੀਂ ਆ ਜੀ, ਤੇ ਦੂਜਾ ਹੀ ਠੀਕ ਹੈ। ਤੇ ਇੰਨਾ ਆਪਾਂ ਧੱਕਾ ਵੀ ਨਹੀਂ ਕਰਨਾ ਤੇ ਇੰਨਾ ਟੌਰ ਵੀ ਨਹੀਂ ਬਣਾਉਣਾ। ਤੇ ਬਾਕੀ ਪੰਮੇ ਨਾਲ ਗੱਲਬਾਤ ਕਰਾਉਣੇ ਆ। ਪੰਮਾ ਦੱਸਦਾ ਸੀ ਕਿ ਇੰਜਣ ਕਹਿੰਦਾ ਕਿ ਸੌ ਦੀ ਸਪੀਡ ਤੇ ਆ ਗਿਆ ਸੀ ਵੀ ਟੈਂਪਰੇਚਰ ਇੰਜਣ ਦਾ। ਪੰਮਾ, ਤੂੰ ਵੀ ਕੋਈ ਵੱਢਿਆ ਕਿ ਤੂੰ ਅੱਜ ਸਾਡੇ ਵਾਲ ਹੀ ਕਟਾਉਂਦਾ ਫਿਰ? ਕੋਈ ਵੱਢਿਆ ਹੀ ਕੁਛ, ਕੋਈ ਏਰੀਆ ਕਿ ਵਾਲ ਹੀ ਕਟਾਉਂਦਾ ਫਿਰ ਅੱਜ?
ਕੱਲਾ ਥੋੜਾ ਵੱਡਾ ਆਜ ਫਿਰ ਕੱਲਾ ਬੰਦਾ ਥੋੜਾ ਚਲਾ ਲੈਂਦਾ।
ਹਾਂ, ਅੱਛਾ, ਤੂੰ ਚਲਾਈ ਆ?
ਮੈਂ ਵੱਡੇ ਨਾਲ ਉਹ
ਕਿਹੜੇ ਗੇਅਰ 'ਚ ਵੱਢਦਾ ਰਿਹਾ?
ਦੂਜੇ ਆਈ ਸੀ।
ਆਈ 'ਚ।
ਹਾਂ,
ਤੇ ਇੰਜਣ ਦਾ ਟੈਂਪਰੇਚਰ ਕਿੰਨਾ ਸੀ, ਪ੍ਰੈਸ਼ਰ ਕਿੰਨਾ ਰਹਿ ਜਾਂਦਾ ਸੀ, ਕੀ ਹਿਸਾਬ ਕਿਤਾਬ ਸੀ? ਮਸ਼ੀਨ ਦਬਦੀ ਸੀ ਜਾਂ ਧੂੰਆਂ ਮਾਰਦੀ ਸੀ?
ਨਾ ਦਬਦੀ ਨਹੀਂ, ਤੂੰ ਮਾਰਦੇ ਸੀ ਮੈਂ
ਕਿੰਨਾ ਕੁ ਮਾਰਦੀ ਸੀ ਧੂੰਆਂ?
ਮਾਰਦੀ ਤਾਂ ਵਾਹ, ਫਿਰ ਲੋਕ ਕਰ ਦਿੰਦਾ ਸੀ।
ਅੱਛਾ, ਕਿਉਂ ਲੋ ਕਰਦਾ ਫਿਰ ਧੂੰਆਂ ਮਾਰਨ ਦਿੰਦਾ ਉਹਨੂੰ?
ਮੈਂ ਨਹੀਂ ਨਹੀਂ ਤੱਕ
ਅੱਛਾ, ਫਿਰ ਇਹ ਜਦੋਂ ਧੂੰਆਂ ਮਾਰਦਾ ਸੀ ਉਦੋਂ ਇੰਜਣ ਕਿੰਨਾ ਗਰਮ ਹੁੰਦਾ ਸੀ?
ਹੋ ਤੇ ਚੜ ਜਾਂਦਾ ਸੀ।
ਹਾਂ, ਇੰਨਾ ਨਹੀਂ ਚਲਾਉਣਾ ਆਪਾਂ ਉਹਨੂੰ, ਜਾਲੀ ਝਾੜ ਲਈ ਕਰੋ ਨਾ ਵਿੱਚੋਂ।
ਹੋ ਤੇ ਉਹ ਜਾਲੇ ਵਿੱਚ ਚੜ ਦਿੰਦਾ ਸੀ ਨਾਲ ਦੀ।
ਬਾਕੀ ਆ ਏਜੰਟ ਖੜਾ, ਆਪਾਂ ਇਹਨੂੰ ਪੁੱਛਦੇ ਆ ਕਿ ਆਪਾਂ ਨੂੰ ਅੱਜ ਕਿੰਨੇ ਦਿਨ ਹੋ ਗਏ ਮਸ਼ੀਨ ਚੱਲਦੀ ਨੂੰ ਆਪਣੀ?
अपने हो गए ना आज बीस बीस दिन हो
ਵੀਹ ਦਿਨ ਹੋ ਗਿਆ, ਵੀਹ ਦਿਨ ਹੋ ਗਿਆ ਜੀ। ਤੇ ਆਪਾਂ ਇੱਕ ਜਗ੍ਹਾ ਅੱਜ ਤੱਕ ਚਲਾਈ ਆ ਜਾਂ ਨਹੀਂ ਚਲਾਈ?
गए। एक जगह चले ना, ये आज ही चली है, आज ही चल एक।
ਅੱਜ ਹੀ ਚੱਲੀ ਹੈ ਵੀਹ ਦਿਨ ਬਾਅਦ ਜੀ, ਇੱਕ ਜਗ੍ਹਾ ਤੇ ਅੱਜ ਚੱਲੀ ਆ।
हाँ,
ਚਾਲੀ ਵਿੱਘਿਆਂ ਦਾ ਪਲਾਟ ਹੈ, ਸਾਹਮਣੇ ਤੁਹਾਨੂੰ ਦਿਖ ਰਿਹਾ ਇੱਕ ਹੀ ਬੰਦੇ ਦਾ ਤੇ ਵੱਟ ਨਾਲ ਵੱਟ ਆ। ਇੱਧਰ ਦੇਖੋ ਸਾਹਮਣੇ ਆ ਵੀਹ ਵਿੱਘੇ ਤੇ ਇੱਧਰ ਆ ਲੰਬੇ ਦਿਖਦੇ ਪਿਆ, ਉਹ ਤੁਹਾਨੂੰ ਵੱਟ ਦਿਖਦੀ ਆ। ਵੀਹ ਵਿੱਘੇ ਜਾਣੀ ਕਿ ਛੀਆਂ ਕਨਾਲਾਂ ਦਾ ਹੈਗਾ ਵਿੱਘਾ ਇੱਧਰ, ਛੀਆਂ ਦਾ ਵੀ ਲਾਈ ਜਾਂਦਾ, ਸੱਤਾਂ ਦਾ ਵੀ ਲਾਈ ਜਾਂਦਾ, ਤਾਜ਼ਾ ਹੀ ਇਹਨਾਂ ਦਾ। ਤੇ ਉਹ ਕਿੱਥੋਂ ਦਿਖਦਾ ਵਿੱਘੇ, ਜਾਣੀ ਕਿ ਆਹ ਸਾਡੇ ਸਾਹਮਣੇ ਵੀਹ ਕਿੱਲੇ ਹੀ ਨੇ, ਬਾਕੀ ਇਹਨਾਂ ਦੇ ਹਿਸਾਬ ਨਾਲ ਵਿੱਘੇ ਆ।
ਲੱਗੀ ਫਿਰਦੀ ਏ।
ਤੇ ਉਹ ਉੱਥੋਂ ਚੱਲੇ ਆ, ਵੀਹ ਵਿੱਘੇ ਇੱਧਰ ਹੋ ਗਿਆ, ਵੀਹ ਖੜਿਆ ਜੀ ਆ ਸਾਹਮਣੇ। ਆ ਤੁਹਾਨੂੰ ਆ ਦਿਖ ਰਿਹਾ ਜਿਸ ਤੇ ਵੱਡਾ, ਇਸ ਤੋਂ ਅੱਗੇ ਆ ਇਹਨੂੰ
इसमें बच्चा ना
ਵੀਹ ਵਿੱਘੇ ਆ। ਆ ਜੀ ਤੂੰ ਦੋ ਦੱਸਦਾ ਆ ਜਿਹੜੇ ਆ ਦੋ ਦੱਸਦਾ, ਦੋ ਥੋੜੇ ਹੀ ਹੈ, ਦੋ ਐਡੇ ਹੁੰਦੇ ਆ,
है। हाँ दो है, हाँ दो है,
ਇਹ ਤੀਨ ਤੀਨ ਹੈ।
ਇਹਦੇ ਇਤਨੇ ਉੱਤੇ ਦੋ इतने होते हैं, दो एकड़ है तो फिर वो दो बीघे बता रहा है।
नहीं दो ही है। हाँ दो एकड़ है। हाँ दो होगा, कितना होगा वो?
दो एकड़ है, तीन के आसपास, तीन साढ़े तीन के आसपास में है ये, है ना?
हाँ हाँ है।
इतना चुप क्या हो गया?
तो यार मेरे को पता क्या है, वो दिख रहा है ऐसा है मेरे को।
तेरे को नहीं दिख रहा, मेरे तरफ देखना तो इधर कैमरे की तरफ, उधर तेरे को दिखेगा।
हाँ हाँ
ये कितना दो बीघा, दो नहीं है, ये ज्यादा है।
ज़्यादा होगा।
फिर तू कैसे बोल रहा कि दो है?
ਕੱਲਾ ਸਾਰੀ ਤੇ ਕੱਲਾ ਮਸ਼ੀਨ ਚਲਾ ਖੜਿਆ ਤੂੰ।
हाँ तो अब बंदा क्या करे यार।
देखा ਹੁਣ ਆਪਣੀ ਮਸ਼ੀਨ ਚੱਲਦੀ ਆ, ਠੀਕ ਹੈ, ਚੱਲ ਰਹੀ ਨਾ, इनको एक दो दाने दिख जाएंगे, ये रोला पाएंगे कि नीचे गेहूं आ गए, गेहूं आ गए।
हम्म हम्म
अगर ये पूरा खेत बताए ना ਤੇ ਗੱਡੀ ਉਸ ਹਿਸਾਬ ਨਾਲ ਚੱਲਦੀ ਹੈ ਥੋੜੀ ਜਿਹੀ, ਉਸ ਤਰੀਕੇ ਨਾਲ ਬੰਦਾ ਚਲਾਉਂਦਾ ਕਿ ਬੰਦੇ ਨੇ ਯਾਰ ਆਪਾਂ ਨੂੰ ਸਹੀ ਬਤਾਇਆ, ਆਪਾਂ ਇਹਦਾ ਨੁਕਸਾਨ ਨਾ ਕਰੀਏ।
हम्म सही बताया।
ਹੈਂ, ਹੁਣ ਮਸ਼ੀਨ ਵੀ ਆਪਣੀ ਤੇਜ਼ ਚੱਲਦੀ, ਬਾਕੀ ਨੁਕਸਾਨ ਤਾਂ ਨਹੀਂ ਹੋ ਰਿਹਾ ਇਹਦਾ ਕੁਝ ਵੀ।
हाँ सही, हो रहा है।
ਤੇ ਗੱਲ ਇਹ ਵੀ ਬੰਦੇ ਨੂੰ ਸਹੀ ਦੱਸਣਾ ਚਾਹੀਦਾ। ਜੇ ਇਹ ਇੱਕ ਦਾਣਾ ਵੀ ਥੱਲੇ ਦਿਖੂਗਾ ਨਾ, ਦਾਣੇ ਦਿਖਾਉਣਗੇ ਪਿੱਛੇ ਦਾਣੇ, ਇਹਨਾਂ ਖੇਤ ਨਹੀਂ ਦੱਸਣਾ ਮੇਰਾ ਖੇਤ ਪੂਰਾ ਹੈ। ਸਹੀ ਗੱਲ ਹੈ ਨਾ?
हाँ सही है, वो दाने, हाँ सही है, दाने दिखते हैं तो भैया इतना नीचे।
ਹਾਂ ਹਾਂ। ਆਹ ਦੇਖੋ ਜੀ, ਆਹ ਦੋ ਕਿੱਲੇ ਹੈਗੇ ਆ ਜੀ ਆਪਣੇ ਪੰਜਾਬ ਦੇ, ਉਹ ਸਾਹਮਣੇ ਇੱਧਰ ਨੂੰ ਕਰਕੇ ਤੇ ਇਹਨਾਂ ਨੇ ਦੋ ਵਿੱਘੇ ਦੱਸਿਆ ਇੱਧਰ ਨੂੰ। ਤੇ ਬਾਕੀ ਜੀ ਏਰੀਆ ਬਹੁਤ ਖੂਬਸੂਰਤ ਹੈ ਜਿੱਥੇ ਆਪਣੀ ਮਸ਼ੀਨ ਚੱਲਣ ਡਈ ਆ। ਦੇਖੋ ਨਜ਼ਾਰੇ ਆਉਂਦੇ ਆ ਇੱਥੇ, ਬਾਕੀ ਪੈਸਾ ਕੋਈ ਨਹੀਂ ਬਚਦਾ, ਇਕੱਲੇ ਨਜ਼ਾਰੇ ਹੀ ਰਹਿ ਜਾਂਦੇ ਆ। ਪੈਸੇ ਪੂਸੇ ਤੇ ਕੋਈ ਨਹੀਂ ਹੈਗਾ ਕਿ ਪੈਸਾ ਆਪਾਂ ਬਚਾ ਕੇ ਲਿਜਾਈਦਾ। ਇੱਥੇ ਜਿਹੜੇ ਵੇਖਣ ਨੂੰ ਨਜ਼ਾਰੇ ਆ ਉਹੀ ਮਿਲਦੇ ਆ।
ਕਿਹੜੇ ਹੋਏ ਨੇ ਵੱਟਾ ਵਟਾ ਲਾ।
ਤੇ ਬਾਕੀ ਪੈਸਿਆਂ ਦੀ ਨਹੀਂ ਆਪਾਂ ਕੋਈ ਹੈਗੀ ਕਿ ਪੈਸੇ। ਦੇਖੋ ਜੀ ਕੱਲ੍ਹ ਆਪਣਾ ਟਾਇਰ ਪਾਟ ਗਿਆ ਦਸ਼ਮੇਸ਼ ਮਸ਼ੀਨ ਦਾ, ਤੇ ਉਹਦਾ ਟਾਇਰ ਪਾਟਿਆ ਤਕਰੀਬਨ। ਪਹਿਲੇ ਸਾਡੇ ਕੋਲ ਇੱਕ ਟਾਇਰ ਨਾਲ ਲੱਗਿਆ ਸੀ, ਟਾਇਰ ਹੈਗਾ ਸੀ ਪੰਜਾਹ ਪੈਸੇ, ਉਹ ਟਾਇਰ ਕਿਨਾਰੀ ਛੱਡ ਗਿਆ ਤੇ ਉਹ ਅਸੀਂ ਲਾਹ ਗਏ ਤੇ ਅਸੀਂ ਲਾਤਾ ਜੀ ਦੂਸਰਾ। ਆਪਣੇ ਕੋਲ ਸਟਿੱਪਣੀ ਹੈਗੀ ਸੀ, ਐਮ ਆਰ ਐਫ ਦੀ ਕੰਪਨੀ ਦਾ ਟਾਇਰ ਸੀ, ਚਾਲੀ ਕੁ ਪੈਸੇ ਹੈਗਾ ਸੀ। ਤੇ ਉਹ ਜੀ ਉਹਨਾਂ ਨੇ ਹਵਾ ਕਿਤੇ ਭਰਾਉਣ ਲੱਗੇ ਤੇ ਹਵਾ ਭਰਾਉਣ ਕਰਕੇ ਉਹਦੇ ਗੇਜ ਖਰਾਬ ਸੀ ਉਹਦੀ ਵੀ, ਜਾਣੀ ਕਿ ਗੇਜ ਥੋੜ੍ਹਾ ਜਿਹਾ ਕੋਈ ਫਾਲਟ ਵਗੈਰਾ ਹੈਗਾ ਸੀ। ਤੇ ਉਹਨੇ ਕਿਤੇ ਕਰਦੀ ਕੰਜਰ ਨੇ ਪਚਵੰਜਾ ਦੇ ਪੈਂਤੀ ਕਰਾਣੀ, ਪੈਂਤੀ ਦੀ ਬਜਾਏ ਉਹਨੇ ਅਠਵੰਜਾ ਪੰਜਾਹ ਦੇ ਪੰਜਾਹ ਅਠਤਾਲੀ ਦੇ ਲਗਭਗ ਕਰਦੀ ਉਹਨੇ ਹਵਾ। ਉਹਦੇ ਕਰਕੇ ਚੱਲੀ ਆ ਮਸ਼ੀਨ ਤਕਰੀਬਨ ਦੋ ਦੋ ਕੁ ਘੰਟੇ ਚੱਲੀ ਹੋ ਗਈ ਤੇ ਮੈਨੂੰ ਫੋਨ ਆ ਗਿਆ, ਆਪਣਾ ਟਾਇਰ ਪਟਾਕਾ ਮਾਰ ਗਿਆ। ਮੈਂ ਟਾਇਰ ਨਵਾਂ ਟਾਇਰ ਸੀ, ਟਾਇਰ ਪਟਾਕਾ ਕਿੱਦਾਂ ਮਾਰ ਗਿਆ? ਕਹਿੰਦਾ ਵੀ ਇਸ ਤਰ੍ਹਾਂ ਆਹ ਕੰਮ ਹੋ ਗਿਆ, ਪਟਾਕਾ ਮਾਰ ਗਿਆ। ਮੈਂ ਚਲੋ ਮੈਂ ਉੱਥੋਂ ਮੈਂ ਕੋਈ ਸੋਚਦਾ ਹੋਰ ਸੀ, ਮੈਂ ਜਾਣਾ ਕਿਤੇ ਹੋਰ ਸੀ ਦੂਸਰਾ ਲੈਣੇ ਵਾਸਤੇ, ਦੂਜਾ ਮੰਗਲੈਲ ਵਗੈਰਾ। ਮੈਨੂੰ ਕਹਿੰਦੇ ਹਿੰਜਲ ਦਾ ਲਿਆਉਣਾ। ਮੈਂ ਚੱਲ ਮੈਂ ਹੁਣੇ ਜਾਂਦਾ, ਰੋਟੀ ਖਾ ਕੇ ਮੰਗਲੈਲ ਲਿਆਉਂਦੇ। ਤੇ ਮੰਗਲੈਲ ਕੱਲ੍ਹ ਮੈਨੂੰ ਫੋਨ ਆਇਆ ਟਾਇਰ ਪਟਾਕਾ ਮਾਰ ਰਿਹਾ। ਫਿਰ ਇੱਥੋਂ ਚੱਕਾ ਮੋਟਰਸਾਈਕਲ ਜੀ, ਆਪਾਂ ਇੱਥੋਂ ਗਏ ਉਜੈਨ। ਉਜੈਨ ਇੱਥੋਂ ਹੈਗਾ ਜੀ ਉਹ ਤਕਰੀਬਨ ਅੱਸੀ ਕਿਲੋਮੀਟਰ ਉਜੈਨ ਇੱਥੋਂ ਆ। ਉੱਥੇ ਗਏ ਤੇ ਉੱਥੋਂ ਆਪਾਂ ਲਿਆਂਦਾ ਜੀ ਟਾਇਰ, ਬੁੱਕਰ ਆਇਆ ਉਹਨਾਂ ਦੇ, ਅੱਜ ਵੀਡੀਓ ਕੱਲ੍ਹ ਵੀਡੀਓ ਪਾਈ ਸੀ ਉਹਨਾਂ ਦੀ, ਤੇ ਉਹਨਾਂ ਕੋਲ ਲੈ ਬੰਦੇ ਬਹੁਤ ਵਧੀਆ ਸੀ। ਤੇ ਦੇਖੋ ਜੀ ਮੇਰਾ ਟਾਇਰ ਪਾਟਾ ਨਾ, ਉੱਦਾਂ ਦੱਸਦੇ ਆ ਕਿ ਯਾਰ ਬੇਲੀ ਬਹੁਤ ਬਹੁਤ ਯਾਰ ਹੁੰਦੇ ਆ ਆਪਣੇ, ਜਿੱਦਾਂ ਕਿ ਬੇਲੀ ਸੱਜਣ ਬਹੁਤ ਆ। ਤੇ ਦੇਖੋ ਜੀ ਮੇਰਾ ਕੱਲ੍ਹ ਟਾਇਰ ਜਦੋਂ ਪਾਟ ਗਿਆ, ਮੇਰੇ ਕੋਲ ਦੋਨੇ ਟਾਇਰ ਹੀ ਖਤਮ ਹੋ ਗਿਆ, ਜਾਣੀ ਕਿ ਇੱਕ ਤਾਂ ਪਹਿਲੇ ਖਰਾਬ ਹੋ ਗਿਆ, ਇੱਕ ਦੂਸਰਾ ਵੀ ਪਾਟ ਗਿਆ, ਪਟਾਕਾ ਮਾਰ ਗਿਆ ਉਹ। ਤੇ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਲਾਇਆ ਆਪਦੇ ਯਾਰ ਦੋਸਤਾਂ ਨੂੰ ਆਪਣੇ ਹੈਗੇ ਆ, ਤੁਹਾਨੂੰ ਪਤਾ ਹੀ ਜਿਹੜੇ ਵੀਡੀਓ 'ਚ ਆਉਂਦੇ ਹੁੰਦੇ ਆ ਕਿੰਨੇ ਬੰਦੇ, ਕਿੰਨੇ ਯਾਰ ਦੋਸਤ ਆਪਣੇ, ਸਾਰਿਆਂ ਕੋਲ ਸਟਿੱਪਣੀ ਹੈਗੀ ਆ, ਕਿਸੇ ਨੇ ਆਪਾਂ ਨੂੰ ਸਟਿੱਪਣੀ ਨਹੀਂ ਦਿੱਤੀ। ਕੋਈ ਕਹਿੰਦਾ ਮੇਰੇ ਕੱਟ ਲੱਗਿਆ, ਕੋਈ ਕਹਿੰਦਾ ਮੇਰੇ ਕਿਨਾਰੀ ਛੱਡੀ ਹੈ, ਤੇ ਕੋਈ ਕਹਿੰਦਾ ਮੇਰੇ ਦੂਜਾ ਪੱਚ ਭਰਿਆ ਵੀ ਚੱਲਣ ਨਾਲ ਨਹੀਂ ਹੈਗੀ, ਐਵੇਂ ਟਾਈਮ ਪਾਸ ਹੀ ਆ। ਮੈਂ ਨਾ ਇਹ ਹਿਸਾਬ ਲਾਇਆ, ਮੈਂ ਹਮਾਮ ਇਮਾਮਸ ਦੀ ਗੱਲ ਤਰ੍ਹਾਂ ਕੀ ਕਹਿੰਦਾ ਹੁੰਦਾ ਕਿ ਪੈਂਦੇ ਕਿਹੜਾ ਖੜਦਾ, ਸਾਰੇ ਨੱਠ ਜਾਂਦੇ ਨੇ। ਉਦੋਂ ਉਹਨਾਂ ਜਿਹੜੇ ਬੇਲੀ ਹੁੰਦੇ ਆ ਜਿੰਨਾ ਚਿਰ ਉਹਦਾ ਕੋਈ ਜਿੰਨਾ ਚਿਰ ਉਹਦੇ ਕੋਲ ਸਭ ਕੁਛ ਆ, ਕੋਈ ਪੈਸਾ ਜਾਂ ਕੁਝ ਵੀ ਹੈ, ਓਨਾ ਚਿਰ ਸਾਰੇ ਬੇਲੀ ਆ। ਤੇ ਜਦੋਂ ਕੋਈ ਲੋੜ ਪੈ ਗਈ ਉਦੋਂ ਬੇਲੀ ਕੋਈ ਨਹੀਂ ਰਹਿ ਜਾਂਦਾ ਜੀ। ਉਦੋਂ ਵੇਖੋ ਜੀ ਹੁਣ ਇੱਥੋਂ ਆਪਣੇ ਮਾਨਸੇ ਦੀ ਕੰਬਾਈਨ ਆਈ ਹੋਈ ਸੀ ਤਕਰੀਬਨ ਆਪਣੇ ਨਾਲ ਹੈ, ਇੱਥੇ ਚੱਲਦੀ ਆ। ਦੇਖੀ ਤਾਂ ਮੈਂ ਵੀ ਨਹੀਂ ਨਾ ਇਹ ਬੰਦਾ ਦੇਖਿਆ ਕੰਬਾਈਨ ਕਿਹੜੀ ਆ, ਯਾਨੀ ਕਿ ਉਹ ਦਸ਼ਮੇਸ਼ ਕੋਲੇ ਮੈਂ ਕਦੇ ਕਦੇ ਜਾਂਦਾ ਹੁੰਦਾ ਨਾ, ਤੇ ਉੱਥੋਂ ਦੂਜਾ ਉਹਨੂੰ ਵਿਚਾਰੇ ਨੂੰ ਟਾਇਰ ਪੁੱਛਿਆ, ਕਹਿੰਦਾ ਚਲੋ ਚਲਾ ਲਓ ਯਾਰ ਦੋ ਦਿਨ, ਟਾਇਰ ਦੀ ਕਿਹੜੀ ਗੱਲ ਆ। ਉਹ ਬੰਦਾ ਮਾਨਸੇ ਦਾ ਸੀ, ਉਹਨੇ ਆਪਾਂ ਨੂੰ ਟਾਇਰ ਦੇ ਦਿਆ। ਤੇ ਜਿਹੜੇ ਮੇਰੇ ਯਾਰ ਬੇਲੀ ਸੀ ਨਾ, ਉਹਨਾਂ ਬੰਦੇ 'ਚ ਕਿਸੇ ਟਾਇਰ ਨਹੀਂ ਦਿੱਤਾ ਆਪਾਂ ਨੂੰ। ਤੇ ਦੋ ਤਿੰਨ ਬੰਦਿਆਂ ਨੂੰ ਚਾਰਾਂ ਨੂੰ ਪੁੱਛਿਆ ਮੈਂ, ਉੱਦਾਂ ਹੀ ਦੱਸਿਆ ਕਿ ਕੋਈ ਕਹਿੰਦਾ ਮੇਰੇ ਆਹ ਚੀਜ਼ ਹੋਇਆ, ਕੋਈ ਕਹਿੰਦਾ ਹੋਇਆ। ਉਹ ਕਹਿੰਦਾ ਬਾਈ ਚਲਾ ਲਓ ਕੋਈ ਗੱਲ ਨਹੀਂ, ਟਾਇਰ ਦੀ ਕੋਈ ਗੱਲ ਨਹੀਂ। ਨਾਲੇ ਦੇਖ ਲਓ ਬੰਦਾ ਅਲੱਗ ਏਰੀਏ ਦਾ ਬੰਦਾ ਸੀ, ਇੱਥੋਂ ਤਕਰੀਬਨ ਮਾਨਸੇ ਏਰੀਏ ਦੇ ਲਾਗੇ ਪਾਗੇ ਕੋਈ ਉਹਨਾਂ ਦਾ ਪਿੰਡ ਆ। ਮੈਂ ਆਪਾਂ ਉਹ ਤੁਹਾਨੂੰ ਵੀਡੀਓ 'ਚ ਮਿਲਾਉਂਗਾ ਮੈਂ।
ਕਦੇ ਇੱਥੇ ਮੈਨੂੰ ਮਿਲਿਆ ਤੇ ਇੱਥੇ ਸਾਹਮਣੇ ਮੰਦਰ, ਉੱਥੇ ਮਸ਼ੀਨ ਖੜਦੀ ਆਪਣੀ ਦਸ਼ਮੇਸ਼ ਵੀ ਤੇ ਉਹ ਵੀ। ਤੇ ਉਹ ਬੰਦਾ ਕਹਿੰਦਾ ਯਾਰ ਟਾਇਰ ਲਾ ਜਾ, ਟਾਇਰ ਦੀ ਗੱਲ ਨਹੀਂ। ਦੇਖ ਲਓ, ਬਗਾਨਾ ਬੰਦਾ ਕੰਮ ਆ ਗਿਆ ਤੇ ਆਪਣੇ ਬੰਦਿਆਂ ਨੇ ਟਾਇਰ ਨਹੀਂ ਦਿੱਤਾ, ਤੇ ਹਾਰ ਕੇ ਫਿਰ ਨਵਾਂ ਲੈ ਕੇ ਆਇਆ। ਬਾਕੀ ਆਪਣੀ ਮਦਦ ਕੀਤੀ ਆ ਬੱਬੂ ਦੇ ਡੈਡੀ ਨੇ, ਬੱਬੂ ਹੀ ਸਮਝ ਲਓ, ਬੱਬੂ ਨੇ ਮਦਦ ਕੀਤੀ ਆ, ਪੈਸੇ ਉਹਨੇ ਦਿੱਤੇ ਆਪਾਂ ਨੂੰ ਟਾਇਰ ਵਾਸਤੇ, ਟਾਇਰ ਨਵਾਂ ਲਿਆਂਦਾ। ਤੇ ਬਸ ਆਪਾਂ ਨੂੰ ਇੱਕੋ ਹੀ ਉਹ ਯਾਰ ਹੈ ਆਪਣਾ, ਜਿੰਨੇ ਵੀ ਇੱਥੇ ਸਾਰੇ ਹੈਗੇ, ਬਾਕੀ ਤੇ ਸਭ ਮਤਲਬੀ ਨੇ, ਉਹ ਯਾਰ ਹੈ ਜਿਹੜਾ ਪੱਕਾ ਯਾਰ ਹੈ, ਜਿਹੜਾ ਟਾਈਮ ਤੇ, ਸਿਆਣੇ ਕਹਿੰਦੇ ਇਹਨਾਂ ਦਾ, ਜਿਹੜਾ ਬੰਦਾ ਟਾਈਮ ਤੇ ਕੰਮ ਆਵੇ ਨਾ, ਉਹੀ ਉਹੀ ਆਪਣਾ ਯਾਰ ਹੁੰਦਾ ਕਿ ਉਹਦੇ ਵਰਗਾ ਬੰਦਾ ਕੋਈ ਨਾ। ਤੇ ਉੱਦਾਂ ਦੇ ਯਾਰ ਬਥੇਰੇ ਬਣੇ ਫਿਰਦੇ ਆ। ਤੇ ਹੁਣ ਜੀ ਤੁਹਾਨੂੰ ਚੈੱਕ ਸਾਹਮਣੇ ਹੀ ਚਲਿਏ ਜੀ, ਤੂੰ ਉਧਰ ਟਾਇਰ ਫਿੱਟ ਕਰਾ ਰਿਹਾ, ਚਲਿਏ। ਹਾਂ,
चलो,
ਡੀਜ਼ਲ ਚਲਤੇ, ਉਹਨੇ ਦਵਾਈ ਲੈਣੀ ਲਾਇਆ ਨਾਲ ਡੀਜ਼ਲ ਲੈ ਤੇ ਦਵਾਈ।
वो दवाई भी भूल गए अपन।
हाँ, वो फिर इन्होंने फोन कर, गाड़ी खड़ गई थी, दवाई इसलिए भूल गए थे।
हाँ, वो चक्कर है, दवाई दवाई भूल।
तू क्या ना?
पहला कल बोले नहीं कि यार के ये काटना कल नहीं चलेगी इधर गाड़ी हो अपनी इधर पहला क्या ये ये नीचे वाला पूरा रखा हुआ है इधर गेहूँ।
हम्म हम्म किधर है? अच्छा, उसने काटना वो।
अपन को बोल रहा था, वो बोल नहीं रहा था कि मेरे के तो अपन नहीं काटेंगे कल, अपने कल हो जाएगा ना।
अच्छा, हाँ हाँ हाँ, ठीक है,
कल देखो वो उधर काट के आएंगे, वो बारह ग्यारह बारह उसमें हो जाएगा, ठीक है ना।
हाँ हाँ ठीक है।
फिर इधर आएगी गाड़ी, शाम हो जाएगी, फिर वो बालू सिंह का काटना, वो ये
अच्छा, ये शंकर का, इनका नारायण सिंह का।
ये नारायण सिंह का, फिर वो बालू सिंह का दिख रहा है वो वो बालू ये ये कुएं वाला, इसका तो वो बाकी रहा के ये।
हाँ हाँ हाँ, ठीक है। तू कटवा ला जमीन का, दो दिन गड्डी तेरे पास ही है, ठीक है।
हाँ
आज कितनी तरीक है?
आज छब्बीस है।
छब्बीस, सताई, अठाई, उनतीस, उनतीस तक तेरे को गड्डी है तेरे पास, तीन दिन है।
हाँ हम्म
छब्बीस, छब्बीस तो निकाल, सताई, अठाई, उनतीस, तीन दिन है, ठीक है।
तीन दिन है, ठीक है। हाँ हाँ ठीक है।
उनतीस को हम शाम को रवाना हो जाएंगे, ठीक है। अगर मैं फिर भी पूछूंगा उसे फ़ोन लगा के, अगर एक दिन और रुकता हूँ तो फिर मैं यहाँ लगा, देखा है यहाँ पैसा नहीं बन रहा यार, मजबूरी है, पैसा बिल्कुल।
हाँ तो हाँ हाँ नहीं बनता है ऐसे। मैं मैं खुद नहीं चाहता हूँ कि तुम रुको।
हाँ जी, अगर पैसा की कोई कमाई होती ना तो मैं तेरे को ये नहीं बोल, मेरा मन करता है यहाँ काम छोड़ने जाने को।
हाँ है कि नहीं? तो फिर मेरी बात सुनो, मेरी बात सुनो, मन करने का क्या बात है, इधर भीम में तो बहुत सारा अधूरा पड़ा, उनको बोल दो कि तुम दिन रात गाड़ी चलने दो, तो नहीं तो फिर भले ये गाड़ी भले दो के दो दिन रोक दूंगा मैं उसको, फिर तीसरे दिन तो फिर तेरे को गाड़ी छोड़नी पड़ेगी वो, है कि नहीं?
हाँ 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 हाँ, सही बात है, उसे बोल दूंगा मैं। हाँ सही बात है। हाँ हाँ हाँ, वो वही बात, इधर अगर कुछ पैसा कमाई होती ना।
हाँ अपने पास तो कोई अधूरा नहीं है, भले अपनी गाड़ी आप ले भी सकते हो, ले जा भी सकते हो, है कि नहीं?
हाँ हाँ ठीक हाँ
उनके पास अधूरा रखा हुआ, फिर पैसे अटक जाए उनके बेचारे के यार।
हाँ, नहीं मैं ये बोल रहा हूँ, मेरी बात सुनो कि यहाँ कमाई होती ना तो मेरा दिल नहीं करता कि यहाँ छोड़ के उधर जाए, काम ही करना है, इधर चाहे उधर है, कोई भी है।
हाँ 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 उधर जाए, हाँ काम ही करना आपको तो। हाँ सही है,
देखो तेरे सामने तीन हजार चार हजार दिहाड़ी पड़ रही है गड्डी को एक दिन का, क्या फायदा है इतना संद पौने, इतने बंदे हम।
नहीं नहीं सही, चार हजार, हाँ यही पड़ रहे हैं, सही है, क्या बात है। अरे मैं खुद समझ रहा हूँ यार।
हाँ चलो चले आप उधर टायर चढ़ा रहे उधर चलते हैं, ਚਲੋ।
हाँ चलो चलो
ਹੁਣ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਆਪਾਂ, ਕੱਲ ਕਿਹੜਾ ਟਾਇਰ ਲਿਆਂਦਾ ਉੱਥੇ ਲੈ ਕੇ ਜਾਂਦੇ ਜੀ ਤੁਹਾਨੂੰ, ਜਿਸ ਟਾਇਰ ਦੀ ਫਿਟਿੰਗ ਕਰ ਰਹੇ ਆ ਬੰਦੇ, ਤੇ ਚਲਦੇ ਜੀ ਤੁਹਾਨੂੰ ਉੱਥੇ ਲੈ ਕੇ।
चलो, पैदल पैदल चलो मत बिट्टू को।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਦਾ ਵੀਡੀਓ ਕਿ ਆਪਣੀ ਮਸ਼ੀਨ ਅੱਜ ਪਹਿਲਾ ਦਿਨ ਹੈ ਜੋ ਜਿਹੜੀ ਇੱਕ ਜਗ੍ਹਾ ਤੇ ਚੱਲਣ ਲੱਗੀ ਆ ਸਵੇਰ ਦੀ। ਤਕਰੀਬਨ ਚਾਲੀ ਵਿੱਘਿਆਂ ਦਾ ਪਲਾਟ ਹੈ ਬੰਦੇ ਦਾ ਤੇ ਚਾਲੀ ਵਿੱਘਿਆਂ ਦੇ ਵਿੱਚੋਂ ਪੱਚੀ ਵਿੱਘੇ ਵੱਢ ਚੁੱਕੀ ਆ ਮਸ਼ੀਨ। ਟਾਈਮ ਹੋ ਗਿਆ ਜੀ ਲਗਭਗ ਤਿੰਨ ਦਾ। ਦੇਖੋ ਜੀ ਇੱਧਰ ਸਾਹਮਣੇ ਚੱਲੀ, ਉਹ ਤੁਹਾਨੂੰ ਦਰਖਤ ਦਿਖ ਰਹੇ ਹੋਣਗੇ, ਇੱਥੋਂ ਲਗਭਗ ਹੈਗੇ ਆ ਬਹੁਤ ਬਹੁਤ ਵਾਰ ਦਿਖਦੀ ਹੈ ਤੁਹਾਨੂੰ ਜਿੱਦਾਂ ਕਿ ਦਿਖ ਰਿਹਾ ਆ। ਤੇ ਇੱਧਰ ਨੂੰ ਆ ਕੇ ਆ ਸਾਹਮਣੇ ਮਸ਼ੀਨ ਇੱਧਰ ਆ ਰਹੀ ਆ ਤੇ ਇੱਥੋਂ ਅੱਗੇ ਉਹ ਥੱਲੇ ਨੂੰ ਜਾ ਕੇ, ਜਾਣੀ ਕਿ ਇਸ ਦਾ ਚਾਲੀ ਵਿੱਘੇ ਖੇਤ ਆ। ਪਹਿਲਾ ਦਿਨ ਹੈ ਅੱਜ ਜਿੱਥੇ ਮਸ਼ੀਨ ਇੱਕ ਤਾਂ ਚੱਲੀ ਆ, ਬੰਦਿਆਂ ਨੇ ਮਸ਼ੀਨ ਭਜਾਈ ਬਹੁਤ ਆ। ਦੇਖੋ ਇੰਜਣ ਵੀ ਥੋੜੇ ਜਿਹਾ ਲਸਰ ਮਾਰਦਾ। ਆ ਜਾਓ ਇੱਧਰ ਨੂੰ ਆ ਜਾਓ, ਓ ਜੀਤੂ ਆ ਇੱਧਰ ਆ ਜਾਓ। ਤੋਰਾ ਚੈੱਕ ਕਰੋ ਜੀ, ਬਾਕੀ ਆਪਣੇ ਛਿਆਲੀ ਸੌ ਦਾ ਕਿੰਨਾ ਤੋਰਾ ਚੱਲ ਰਿਹਾ ਮਸ਼ੀਨ ਦਾ। ਵੱਟਾਂ ਵੀ ਬਹੁਤ ਆ, ਬਹੁਤ ਜ਼ਿਆਦਾ ਵੱਟ ਐਮਪੀ ਦੇ ਵਿੱਚ ਆ। ਦੇਖੋ ਮਸ਼ੀਨ ਇੱਕ ਵਾਰ ਚੜ੍ਹਦੀ ਆ, ਇੱਕ ਉਤਰਦੀ ਆ, ਇੱਕ ਚੜ੍ਹਦੀ ਆ, ਇੱਕ ਉਤਰਦੀ ਆ। ਇਸ ਤਰੀਕੇ ਦੇ ਵੱਟਾਂ ਨੇ ਇੱਥੇ। ਤੇ ਇੱਧਰ ਨੂੰ ਬੱਸ ਨਹੀਂ ਚੱਲਦਾ ਕਿ ਮਸ਼ੀਨ ਆ ਪੂਰੀ ਭਜਾ ਦਈਏ। ਇੱਧਰ ਦੇਖੋ ਇੱਕ ਕਰਮ ਦੇ ਵੱਟ ਆ, ਪੂਰੀ ਕਰਮ ਦੇ, ਆਪਣੇ ਜਿੱਦਾਂ ਇੱਕ ਗੱਠੇ ਕਹਿੰਦੇ ਆ, ਇੱਧਰ ਕਰਮ ਦੇ ਵੱਟ ਆ। ਤੇ ਜਿੱਦਾਂ ਕਿ ਰੋਪੜ ਏਰੀਏ 'ਚ ਬੋਲੀ ਕਹਿੰਦੇ ਆ ਇੱਕ ਗੱਠਾ, ਗੱਠੇ ਦੀ ਵੱਟ ਹੈ। ਉਹ ਅਲੱਗ-ਅਲੱਗ ਏਰੀਏ ਦੀ ਭਾਸ਼ਾ। ਤੇ ਬਾਕੀ ਜਦੋਂ ਇੱਧਰ ਨੂੰ ਜਾਂਦੀ ਆ ਉਦੋਂ ਤਾਂ ਪਤਾ ਨਹੀਂ ਕਿੰਨੀ ਸਪੀਡ ਤੇ ਹੋ ਜਾਂਦੀ ਜਦੋਂ ਆਹ ਲੋਡ ਚੱਲਦੀ ਆ। ਬਾਕੀ ਤੋਰਾ ਚੱਲਦੇ ਆ, ਇੱਕ ਮਿੰਟ। ਬਾਕੀ ਤੋਰਾ ਵੇਖੋ ਮਸ਼ੀਨ ਦਾ, ਇਹਦਾ ਬੰਦੇ ਨੇ ਮੱਠੀ ਹੋਣ ਕੀਤਾ ਆਈ ਇਹਨੇ, ਦੂਜੇ ਹਾਈ 'ਚ ਚੱਲ ਰਹੀ ਆ ਬਾਰਾਂ ਦੀ ਪੁਲੀ ਤੇ। ਇਹਦਾ ਕਰਮ ਵਾਲਾ ਜਹਾਜ਼ ਏ, ਜਹਾਜ਼ ਆ। ਇਹਦੇ ਨਾਲ ਪਿੱਛੇ ਦਾਣਾ ਆਊਗਾ, ਜਿੱਥੇ ਮਰਜ਼ੀ ਚੈੱਕ ਕਰ ਲਵੇ ਬੰਦਾ, ਤੇ ਨਾ ਹੀ ਇਹਦੇ ਕਟਾਈ 'ਚ ਕੋਈ ਫਰਕ ਪਊਗਾ। ਟਾਇਰ ਚੜਵਾਉਣਾ ਜੀ ਆਪਾਂ, ਟਾਇਰ ਲਿਆਂਦਾ ਜੀ ਨਵਾਂ।
निकली थे और वाल पे वाल चालू है।
ਇਸ ਟਾਇਰ ਨੇ ਜੀ ਛੱਡੀ ਕਿਨਾਰੀ ਇੱਥੋਂ। ये टायर अब काम आएगा नहीं है भाई साहब? इसका किनारा ये टूटा हुआ है थोड़ा सा, काम में आ जाएगा नहीं? हाँ, नॉलेज नहीं है। नीचे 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 और दबाओ। ਇਹ ਦੇਖੋ ਇੱਧਰ ਬੰਦਿਆਂ ਨੂੰ ਪਤਾ ਵੀ ਨਹੀਂ ਹੈਗਾ, ਦੱਸਣਾ ਪੈਂਦਾ ਕਿ ਟਾਇਰ ਕਿਹੜੇ ਹਿਸਾਬ ਨਾਲ ਪਟੀਂਦਾ। ਦੇਖੋ ਚਮਚੇ ਪਤਾ ਨਹੀਂ ਕਿੱਦਾਂ ਦੇ ਬਣਾਈ ਫਿਰਦੇ ਆ। ਟੂਬ ਕੋ ਦੇਖ ਲੈਣਾ, ਟੂਬ ਕੋ ਕੱਟ ਨਹੀਂ ਲੱਗਣੇ ਦੇਣਾ।
ਉਹ ਆ ਵੀ ਰਵਾ ਦੋਨ।
नहीं।
ਇੱਧਰ ਜੀ ਪਤਾ ਹੋਣੇ ਲੱਗਦਾ, ਡਰੀ ਜਾਂਦਾ ਬੰਦਾ ਟਾਇਰ ਪੱਟਣ ਲੱਗਿਆ ਜੀ।
की है? एक छोटी टाइम लागे चिपकी रो टायर।
ਉਂਗਲਾਂ ਵਿੱਚ ਦੇ ਨਹੀਂ ਭਰਾਵਾ ਕਿਤੇ, ਉਂਗਲਾਂ ਤਾਂ ਮਾਰੀ ਵਿੱਚ ਆ ਜਾ, ਉਂਗਲ ਹੀ ਮਤ ਡਾਲ।
ये वो देख रहा टूब चिपकी रो नहीं।
ਹੂੰ ਜੇ ਆਪਣੇ ਪਿੰਡ ਦੇ ਹੁੰਦੇ ਤਾਂ ਹੁਣ ਟਾਇਰ ਹੁਣ ਨੂੰ ਬਾਹਰ ਆਇਆ ਖੜਾਉਣਾ ਸੀ। ਆਹ ਦੇਖੋ, ਇਹਨਾਂ ਕੋਲ ਟਾਇਰ ਨਹੀਂ ਪਟੀਂਦਾ ਪਿਆ, ਟਾਇਰ ਵੀ ਪੁਰਾਣਾ ਨਾਲੇ, ਤੇ ਆਹ ਨਵਾਂ ਜੀ, ਹੁਣ ਕਰ ਕਿਵੇਂ ਫਿੱਟ ਕਰਨਗੇ।
छोटी टाइम क्या टूब लेना पड़ेगा।
ये निकल जाए वन नहीं रे नो उसको लाना पड़ेगा।
कोई यार वहाँ पड़ी टामी वो टामी लिया।
अरे ये खत्म में या ये पानी
एक ऐसी टामे पड़ी इसमें ला तो
अरे या कौन अपने वहाँ पड़ी क्या?
ये हमारी दुकान में पड़ी।
ਲੜਦੇ ਨੇ ਜੀ ਦੋਵੇਂ ਆਪਸ ਵਿੱਚ।
ये खत्म हुई होगा।
ना कम से कम
ਇੱਕ ਹੋਰ ਜੀ ਆ ਗਿਆ ਪਿੱਛੇ, ਚਾਰ ਬੰਦਿਆਂ ਨੇ ਟਾਇਰ ਪੱਟਿਆ। ਦੇਖੋ ਵੀ ਪੁਰਾਣਾ।
तो हो जाएगा ना।
लो एको दियो लगा वो काले पानी
क्या दे रहे तुम क्या ताकत कोई मामले तुम ताड़ी पड़ियो कई बीमार
ਦੋ ਸਕੀਮਾਂ ਦੱਸਣ ਵਾਲੇ ਆ ਤੇ ਇੱਕ ਦੋ ਮਿਸਤਰੀ ਆ ਤੇ ਦੋ ਨਾਲ ਬੰਦੇ ਹੋਰ ਆ ਟਾਇਰ ਪੱਟਣ ਵਾਸਤੇ। क्या बोल रहा वो? हाँ हाँ,
पानी को
ये बेकाई का दुकान
अरे मत पड़े।
इसमें ना पाउडर लगा के फिट करना, पाउडर लगा के।
पाउडर है
पाउडर तुम्हारे पास नहीं है?
लगे हमारे मंगा दी दुकान दी है।
नहीं से मंगा लेंगे। जीतू ਉੱਥੇ ਬੈਠ ਗਿਆ ਤੂੰ।
क्या मुंडो सब
ये जितू हाँ जितू बाबू क्या है
ਓਏ ਓਏ,
क्या पाउडर मुंडो सब
चिपके को नहीं बात ये है। ये बोकड़ा ही खाल चिपके बोकड़ा चिपके जाए।
ये पाउ, ये पाउडर नहीं लगाड़ी होने की जल्दी चिपके जल्दी अतरो टाइम लागो।
हाँ, ठीक से चिपकी जावन पाउडर ही।
जल्दी
वो परफ्यूम वाला लगाड़ो।
पाउडर है तो कंदनी खोलो आती बरड़ के
तुम्हारे ये सही नहीं बने हुए, ये टायर खराब करते हैं। देखो ये वाले, ये वो जुगाड़ तुम्हारा।
कौन सा
ये तो इसमें से नहीं रही है नहीं थोड़ा
अपना जुगाड़ तो थोड़ी भी हो, अपना जुगाड़ तो अंदर थी
इसमें नहीं रही।
कट कट कटे कटे
खोल लिया ना।
ये तो कच्चा अंदर ये ना ये
हम्म नहीं, जो जैसे ये कटा है, ये देखो।
हाँ, ये कर।
ये अंतिम कटी।
हम्म हम्म चलेगा वो तो टायर फूटो ना वो अंदर।
ए जीतू,
क्या? हाँ ये
अरे आने के पाउडर लाइन आ नारायण सिंह माती।
नहीं तो अभी मेरी बात सुनो, यहाँ से यहाँ तक कितनी अच्छी दिखी।
हम्म हम्म हम्म।
अपना काम तो ना कोई
आने का पाउडर लेने आओ, पाउडर क्रीम।
पाउडर तो परफ्यूम हो
हाँ
कहाँ से मिलेगा पाउडर?
नारायण से दुकान पर मिलेगा।
नारायण की दुकान पर, नारायण की दुकान पर।
जा दुकान पे देन लेना वो
पहले एक पट्ट तो लाए, पाउडर तो लाएंगे।
फोटो का जरा मैं पाउडर वो डालने का।
ओ लाएंगे, एक सौ एक सौ पटाई तो कर लें।
हाँ, कर लो, कर लो, कर लो।
ले अच्छे से
पाउडर तो हम गांव से कहीं से उठा कर लाएंगे चोरी से, <laughs> तुम्हारे गांव में से।
तो डब्बो ना तो पिक्चर में क्या है है ना, पका देंगे क्योंकि गाड़ी ओवरलोड में हो तो वजन चलता है इसमें।
एक पंचर है। हाँ,
ले खोल खोल बोलेंगे
खोल भी नहीं भाई,
खोल ले। हवा नहीं निकली कहीं बात है।
हमारे जो उधर कारीगर है ना, ये रिम को ऐसे नहीं होने देते कभी भी।
वो तो वना पाना सही नहीं है जी मशीन वाला।
हाँ, ये तेरे को बोला कि तुम्हारा पाना सही नहीं है।
वो उन पे ही बैठते हैं।
पाना बेटा
तो तुम्हारे निकल रहे हैं। अच्छा, ये
ये कहाँ पे
ये तो इमरजेंसी सुविधा है,
इमरजेंसी है,
इमरजेंसी सेवा है।
इमरजेंसी सुविधा।
इमरजेंसी सुविधा है।
अच्छा।
हाँ, ये निकल रहा नहीं तो यहाँ पर तो कोई अकलने वाला नहीं है।
हाँ, तो कौन करते हैं क्या है
टायर इतना तो वजन भी नहीं है, हाँ वजन बहुत कम है यार, इंजन से
चल रहा है वो वो नहीं, फोर चार गाड़ियां का टायर गाड़ियां यहाँ खड़ी गाड़ी में।
फोर चार का निकाला तो एक ही है।
हाँ
तुम्हारे उधर वो
वो उसी धंधे पे बैठे हैं।
हम्म।
मतलब काम
देसी घी खाओ नहीं दोनों अपने निकाल दो गुटको में
कारीगर जुगाड़ी जुगाड़ी कारीगर है हमारे।
एक साइड को गुटको निकाल।
तू पहले बाहर निकाल ला, तो बाद में गुटके निकालना ना।
ये निकाल दो।
हमारे मिस्त्री का टूब इतना वजन नहीं है।
<laughs>
देखो गाय लगा रहा है।
ये ट्रैक्टर के लग
वीडियो
हम्म
वाह यार,
चैनल बना रखा।
हम्म हम्म।
ये हम कारीगर
आईडी बताड़ा मुझे
क्या
अरे चैनल फॉलो फॉलो करूँगा मु।
<laughs> फॉलो कर करेगा?
हाँ वो फॉलो करूँगा। हाँ आई आई बेस करूँगा मैं।
ठीक है।